ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਕੌਂਕਿਆਂ ਦਾ ਪ੍ਰੇਮੀ ਬਾਬਾ ਈਸ਼ਰ ਸਿੰਘ ਜੀ ਦੀ ਸੰਗਤ ਕਰਿਆ ਕਰਦਾ ਸੀ। ਉਸ ਪ੍ਰੇਮੀ ਦੇ ਘਰ ਦੇ ਸਾਹਮਣੇ ਇੱਕ ਨਾਸਤਕ ਬੰਦਾ ਰਹਿੰਦਾ ਸੀ। ਉਹ ਨਾਸਤਕ ਬੰਦਾ nanaksar ਤੇ ਬਾਬਾ ਈਸ਼ਰ ਸਿੰਘ ਜੀ ਦੀ ਬੜੀ ਨਿੰਦਿਆ ਕਰਿਆ ਕਰਦਾ ਸੀ। ਨਾਲੇ ਉਹ ਬਾਬਾ ਜੀ ਦੇ ਸੰਗੀਆਂ ਦੀ ਵੀ ਨਿੰਦਿਆ ਕਰਦਾ ਸੀ। ਇੱਕ ਵਾਰ ਉਸ ਬਾਬਾ ਜੀ ਦੇ ਸੰਗੀ ਨੇ ਬਾਬਾ ਈਸ਼ਰ ਸਿੰਘ ਜੀ ਦੇ ਕੋਲ ਬੇਨਤੀ ਕੀਤੀ ਕਿ ਜੀ ਸਾਡੇ ਘਰ ਦੇ ਸਾਹਮਣੇ ਇੱਕ ਨਾਸਤਕ ਬੰਦਾ ਰਹਿੰਦਾ ਹੈ, ਉਹ ਆਪ ਜੀ ਦੀ ਤੇ ਆਪ ਜੀ ਦੇ ਸੰਗੀਆਂ ਦੀ ਬੜੀ ਨਿੰਦਿਆ ਕਰਦਾ ਹੈ। ਜਦੋਂ ਮੈਂ ਘਰ ਤੋਂ ਬਾਹਰ ਨਿਕਲਦਾ ਹਾਂ ਤਾਂ ਸਵੇਰੇ ਹੀ ਉਹ ਨਾਸਤਕ ਬੰਦਾ ਮੱਥੇ ਲੱਗ ਜਾਂਦਾ ਹੈ। ਉਹ ਨਾਸਤਕ ਬੰਦਾ ਕਰਨ ਕਰਾਉਣ ਵਾਲਿਆਂ ਕੋਲ ਜਾਂਦਾ ਹੈ। ਸਾਡੀਆਂ ਮੱਝਾਂ ਦੇ ਥਣਾਂ ਵਿੱਚੋਂ ਖੂਨ ਆਉਣ ਲੱਗ ਜਾਂਦਾ ਹੈ। ਸਾਡੇ ਕੰਮਾਂ ਕਾਰਾਂ ਵਿੱਚ ਬਹੁਤ ਹੀ ਵਿਘਨ ਪੈਂਦੇ ਹਨ। ਬਾਬਾ ਈਸ਼ਰ ਸਿੰਘ ਜੀ ਨੇ ਉਸ ਪ੍ਰੇਮੀ ਨੂੰ ਪੁੱਛਿਆ ਕਿ ਤੇਰਾ ਅੰਮ੍ਰਿਤ ਛਕਿਆ ਹੋਇਆ ਹੈ? ਉਸ ਪ੍ਰੇਮੀ ਨੇ ਕਿਹਾ, ਜੀ ਮੇਰਾ ਅੰਮ੍ਰਿਤ ਛਕਿਆ ਹੋਇਆ ਹੈ। ਬਾਬਾ ਜੀ ਨੇ ਪੁੱਛਿਆ ਕਿ ਤੂੰ ਨਿਤਨੇਮ ਕਰਦਾ ਹੈ? ਉਸ ਪ੍ਰੇਮੀ ਨੇ ਕਿਹਾ, ਜੀ ਨਿਤਨੇਮ ਵੀ ਕਰਦਾ ਹਾਂ। ਬਾਬਾ ਜੀ ਨੇ ਪੁੱਛਿਆ ਕਿ ਗੁਰਦੁਆਰਾ ਸਾਹਿਬ ਜਾ ਕੇ ਹਰ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦਾ ਹੈ? ਉਸ ਪ੍ਰੇਮੀ ਨੇ ਕਿਹਾ ਕਿ ਜੀ ਗੁਰਦੁਆਰਾ ਸਾਹਿਬ ਤਾਂ ਮੈਂ ਨਹੀਂ ਜਾਂਦਾ, ਗੁਰਦੁਆਰਾ ਸਾਹਿਬ ਜਾਣ ਦਾ ਸਮਾਂ ਨਹੀਂ ਲੱਗਦਾ। ਬਾਬਾ ਈਸ਼ਰ ਸਿੰਘ ਜੀ ਨੇ ਫਰਮਾਇਆ ਕਿ ਗੁਰਮੁਖਾ, ਇਹ ਤਾਂ ਬਹੁਤ ਵੱਡੀ ਕਮੀ ਹੈ। ਤੂੰ ਸਾਡਾ ਬਚਨ ਮੰਨ, ਹਰ ਰੋਜ਼ ਨਿਤਨੇਮ ਕਰਕੇ ਉਸ ਗਵਾਂਢੀ ਦੇ ਬਾਰ ਵਿੱਚ ਖੜਨ ਤੋਂ ਪਹਿਲਾਂ ਹੀ ਗੁਰਦੁਆਰਾ ਸਾਹਿਬ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਹੁਕਮਨਾਮਾ ਸੁਣ ਕੇ ਉਸ ਹੁਕਮਨਾਮੇ ਦੀ ਇੱਕ ਪੰਕਤੀ ਦਾ ਜਾਪ ਕਰਦਾ ਹੋਇਆ ਘਰ ਵਾਪਸ ਆਇਆ ਕਰ, ਫੇਰ ਉਸ ਗਵਾਂਢੀ ਦੇ ਮੱਥੇ ਲੱਗਿਆ ਕਰ। ਜਦੋਂ ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੱਥੇ ਲੱਗ ਕੇ ਫੇਰ ਉਸ ਗੁਆਂਢੀ ਦੇ ਮੱਥੇ ਲੱਗੇਗਾ ਤਾਂ ਉਸ ਗੁਆਂਢੀ ਦੇ ਪਾਪ ਖਤਮ ਹੋਣ ਲੱਗ ਜਾਣਗੇ।
ਗੁਰੂ ਸਾਹਿਬਾਂ ਦੀ ਸ਼ਕਤੀ ਵਰਤੇਗੀ। ਉਸ ਗਵਾਂਢੀ ਦੀ ਬੁੱਧੀ ਦਾ ਪਲਟਾ ਆ ਜਾਵੇਗਾ। ਉਸ ਪ੍ਰੇਮੀ ਨੇ ਬਾਬਾ ਜੀ ਨੂੰ ਸੱਤ bachan ਕਿਹਾ ਤੇ ਘਰੇ ਆ ਗਿਆ। ਉਹ ਪ੍ਰੇਮੀ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਕੇ ਗੁਰਦੁਆਰਾ ਸਾਹਿਬ ਜਾਣ ਲੱਗ ਪਿਆ। ਉਹ ਗਵਾਂਢੀ 7 ਵਜੇ ਆਪਣੇ ਦਰਵਾਜ਼ੇ ਦੇ ਬਾਹਰ ਖੜਦਾ ਸੀ। ਉਹ ਪ੍ਰੇਮੀ 6:30 ਵਜੇ ਹੀ ਗੁਰਦੁਆਰਾ ਸਾਹਿਬ ਜਾਣ ਲੱਗ ਪਿਆ। ਗੁਰਦੁਆਰਾ ਸਾਹਿਬ ਜਾ ਕੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਥੋੜੀ ਦੇਰ ਝਾੜੂ ਦੀ ਸੇਵਾ ਕਰਨ ਲੱਗ ਪਿਆ ਤੇ ਹੁਕਮਨਾਮਾ ਸੁਣ ਕੇ ਹੁਕਮਨਾਮੇ ਦੀ ਪਹਿਲੀ ਪੰਕਤੀ ਦਾ ਜਾਪ ਕਰਦਾ ਹੋਇਆ ਘਰੇ ਵਾਪਸ ਆਉਣ ਲੱਗਿਆ। ਜਦੋਂ ਉਹ ਪ੍ਰੇਮੀ ਘਰ ਵਾਪਸ ਆਉਂਦਾ ਸੀ ਤਾਂ ਉਹ ਨਾਸਤਕ ਗੁਆਂਢੀ ਆਪਣੇ ਬਾਰ ਵਿੱਚ ਖੜਾ ਹੁੰਦਾ ਸੀ। ਇਸ ਤਰ੍ਹਾਂ ਕਰਦੇ ਹੋਏ ਜਦੋਂ ਉਸ ਪ੍ਰੇਮੀ ਨੂੰ 15 ਦਿਨਾਂ ਦਾ ਸਮਾਂ ਬੀਤਿਆ ਤਾਂ ਉਸ ਪ੍ਰੇਮੀ ਦੇ ਘਰ ਸਾਰੇ ਹੀ ਕੰਮ ਰਾਸ ਹੋਣ ਲੱਗ ਪਏ। ਮੱਝਾਂ ਦੇ ਥਣਾਂ ਵਿੱਚੋਂ ਖੂਨ ਆਉਣਾ ਬੰਦ ਹੋ ਗਿਆ। ਮੱਝਾਂ ਵਧੀਆ ਦੁੱਧ ਦੇਣ ਲੱਗ ਪਈਆਂ। ਘਰ ਵਿੱਚ ਹੋਰ ਵੀ ਸਾਰੇ ਕੰਮ ਸਵਰਨ ਲੱਗ ਪਏ। ਘਰ ਵਿੱਚ ਲਹਿਰਾਂ ਬਹਿਰਾਂ ਹੋ ਗਈਆਂ। ਉਸ ਪ੍ਰੇਮੀ ਨੇ ਨਵਾਂ ਸਾਈਕਲ ਲੈ ਲਿਆ। ਇੱਕ ਦਿਨ ਪੂਰਨਮਾਸ਼ੀ ਦਾ ਦਿਨ ਸੀ। ਉਹ ਪ੍ਰੇਮੀ ਆਪਣੇ ਨਵੇਂ ਸਾਈਕਲ ਤੇ nanaksar ਜਾਣ ਲੱਗਿਆ ਤਾਂ ਉਹ ਨਾਸਤਕ ਬੰਦਾ ਆਪਣੇ ਦਰਾਂ ਵਿੱਚ ਬਾਹਰ ਖੜਾ ਸੀ। ਉਸ ਨਾਸਤਕ ਬੰਦੇ ਨੇ ਉਸ ਪ੍ਰੇਮੀ ਨੂੰ ਕਿਹਾ ਕਿ ਭਾਈ ਸਾਹਿਬ, ਮੈਨੂੰ ਵੀ ਆਪਣੇ ਨਾਲ nanaksar ਬਾਬਾ ਜੀ ਦੇ ਕੋਲ ਲੈ ਚੱਲ। ਇਹ ਸੁਣ ਕੇ ਉਸ ਪ੍ਰੇਮੀ ਨੂੰ ਬੜੀ ਹੈਰਾਨਗੀ ਹੋਈ। ਉਸ ਪ੍ਰੇਮੀ ਨੇ ਕਿਹਾ, ਤੂੰ ਤਾਂ ਬਾਬਾ ਜੀ ਦੀ ਇੰਨੀ ਨਿੰਦਿਆ ਕਰਦਾ ਹੈ, ਤੈਨੂੰ ਕੀ ਹੋ ਗਿਆ? ਤੂੰ ਉੱਥੇ ਜਾਣ ਨੂੰ ਕਿਵੇਂ ਕਹਿ ਰਿਹਾ ਹੈ? ਤੂੰ ਤਾਂ ਕਹਿੰਦਾ ਹੈ ਕਿ ਜਿੰਨੇ ਕਛਹਿਰੇ ਵਿੱਚ ਵਲ ਹਨ, ਓਨੇ ਤੁਹਾਡੇ ਸੰਤਾਂ ਤੇ ਤੁਹਾਡੇ ਵਿੱਚ ਵਲ ਹਨ। ਤੂੰ ਤਾਂ ਕਹਿੰਦਾ ਹੈ ਕਿ ਉੱਥੇ ਅਸੀਂ ਪੋਲਾ ਮਾਲ ਖਾਣ ਜਾਂਦੇ ਹਾਂ, ਭਾਵ ਖੀਰ ਕੜਾਹ ਖਾਣ ਜਾਂਦੇ ਹਾਂ, ਉੱਥੇ ਮੌਜਾਂ ਕਰਦੇ ਹਾਂ। ਉਹ ਨਾਸਤਕ ਬੰਦਾ ਕਹਿਣ ਲੱਗਿਆ ਕਿ ਸਾਡੀਆਂ ਮੱਝਾਂ ਦੇ ਥਣਾਂ ਵਿੱਚੋਂ ਖੂਨ ਆਉਣੋਂ ਨਹੀਂ ਹਟ ਰਿਹਾ।
ਮੈਂ ਚੂੜ ਚੱਕ ਤੋਂ ਸਿਆਣੇ ਕੋਲੋਂ ਜੰਤਰ ਮੰਤਰ ਵੀ ਕਰਵਾ ਕੇ ਲਿਆਇਆ ਸੀ, ਪਰ ਕੋਈ ਫਰਕ ਨਹੀਂ ਪਿਆ। ਮੈਨੂੰ ਹੁਣ ਪਤਾ ਲੱਗ ਗਿਆ ਹੈ ਕਿ ਇਹਨਾਂ ਸਿਆਣਿਆਂ ਜੰਤਰਾਂ ਮੰਤਰਾਂ ਵਾਲਿਆਂ ਦੇ ਕੋਲ ਕੁਝ ਨਹੀਂ ਹੈ। ਬਾਬਾ ਈਸ਼ਰ ਸਿੰਘ ਜੀ ਪੂਰੇ ਪਹੁੰਚੇ ਹੋਏ ਮਹਾਂਪੁਰਖ ਹਨ। ਮੈਨੂੰ ਵੀ ਤੂੰ ਆਪਣੇ ਨਾਲ ਲੈ ਕੇ ਚੱਲ। ਉਹ ਨਾਸਤਕ ਬੰਦਾ ਉਸ ਪ੍ਰੇਮੀ ਦੇ ਸਾਈਕਲ ਪਿੱਛੇ ਬੈਠ ਗਿਆ। ਉਸ ਪ੍ਰੇਮੀ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਇਹ ਕੋਈ ਸੁਪਨਾ ਹੋਵੇ। ਉਸ ਪ੍ਰੇਮੀ ਨੂੰ ਵਿਸ਼ਵਾਸ ਨਹੀਂ ਆ ਰਿਹਾ ਸੀ ਕਿ ਇੰਨੀ ਨਿੰਦਿਆ ਕਰਨ ਵਾਲਾ ਬੰਦਾ ਆਪੇ ਹੀ ਉਸ ਦੇ ਨਾਲ ਧੱਕੇ ਨਾਲ ਬਾਬਾ ਜੀ ਦੇ ਕੋਲ ਜਾ ਰਿਹਾ ਹੈ। ਜਦੋਂ ਉਹ nanaksar ਦੇ ਨੇੜੇ ਪਹੁੰਚੇ ਤਾਂ ਉਧਰੋਂ ਬਾਬਾ ਜੀ ਆ ਰਹੇ ਸਨ। ਬਾਬਾ ਜੀ ਦੇ ਨਾਲ ਚੰਗੇ ਚੰਗੇ ਤਕੜੇ ਸਰਦਾਰ ਤੇ ਬਹਿੰਗਮ ਤੁਰੇ ਆ ਰਹੇ ਸਨ। ਤਕਰੀਬਨ 60-70 ਬੰਦੇ ਬਾਬਾ ਜੀ ਦੇ ਨਾਲ ਸਨ। ਸਾਰਿਆਂ ਦੇ ਹੱਥਾਂ ਵਿੱਚ ਮਾਲਾ ਫੜੀ ਹੋਈ ਸੀ ਤੇ ਸਾਰੇ ਹੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਸਨ। ਉਸ ਪ੍ਰੇਮੀ ਨੇ ਬਾਬਾ ਜੀ ਨੂੰ ਦੇਖਦੇ ਹੀ ਸਾਈਕਲ ਨੂੰ ਪਿੱਛੇ ਹੀ ਖੜਾ ਕਰ ਦਿੱਤਾ। ਉਹ ਗਵਾਂਢੀ ਸਾਈਕਲ ਕੋਲ ਹੀ ਖੜ ਗਿਆ ਤੇ ਪ੍ਰੇਮੀ ਨੇ ਫਟਾਫਟ ਭੱਜ ਕੇ ਨੇੜੇ ਹੋ ਕੇ ਬਾਬਾ ਜੀ ਨੂੰ ਮੱਥਾ ਟੇਕਿਆ। ਬਾਬਾ ਜੀ ਨੇ ਉਸ ਪ੍ਰੇਮੀ ਨੂੰ ਕਿਹਾ ਕਿ ਸੁਣਾ ਗੁਰਮੁਖਾ, ਤੇਰੇ ਗੁਆਂਢੀ ਦਾ ਕੀ ਹਾਲ ਹੈ? ਉਸ ਪ੍ਰੇਮੀ ਨੇ ਬਾਬਾ ਜੀ ਦੇ ਨੇੜੇ ਹੋ ਕੇ ਕਿਹਾ ਕਿ ਬਾਬਾ ਜੀ, ਉਹ ਗੁਆਂਢੀ ਮੇਰੇ ਨਾਲ ਹੀ ਆਇਆ ਹੈ, ਆਪ ਜੀ ਦੀ ਮਿਹਰ ਹੋ ਗਈ ਹੈ। ਬਾਬਾ ਜੀ ਨੇ ਕਿਹਾ ਕਿ ਅੱਛਾ। ਬਾਬਾ ਜੀ ਨੇ ਕਿਹਾ ਕਿ ਤੂੰ ਸਾਡੀ ਦੱਸੀ ਹੋਈ ਜੁਗਤੀ ਵਰਤੀ ਸੀ? ਪ੍ਰੇਮੀ ਨੇ ਕਿਹਾ, ਜੀ ਵਰਤੀ ਸੀ। ਬਾਬਾ ਜੀ ਨੇ ਫਰਮਾਇਆ ਕਿ ਅਸੀਂ ਤਾਂ ਫਿਰ ਕੁਝ ਨਹੀਂ ਕੀਤਾ, ਇਹ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਕਤੀ ਦਾ ਕਮਾਲ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੀ ਸ਼ਕਤੀ ਹੈ। ਜਦੋਂ ਉਸ ਗੁਆਂਢੀ ਨੇ ਬਾਬਾ ਜੀ ਦੇ ਚੰਗੀ ਤਰ੍ਹਾਂ ਨੇੜੇ ਹੋ ਕੇ ਦਰਸ਼ਨ ਕੀਤੇ ਤਾਂ ਉਹ ਬਾਬਾ ਜੀ ਦੇ ਅੱਗੇ ਲੰਮਾ ਹੀ ਪੈ ਗਿਆ। ਬਾਬਾ ਜੀ ਦੇ ਦਰਸ਼ਨ ਕਰਕੇ ਉਸ ਗੁਆਂਢੀ ਦੇ ਮਨ ਨੂੰ ਬਹੁਤ ਹੀ ਸ਼ਾਂਤੀ ਆਈ।
ਬਾਬਾ ਜੀ ਨੇ ਉਸ ਨਾਸਤਕ ਬੰਦੇ ਨੂੰ ਕਿਹਾ ਕਿ ਗੁਰਮੁਖਾ, ਜੀ ਆਇਆਂ ਨੂੰ। ਉਹ ਗਵਾਂਢੀ ਬਾਬਾ ਜੀ ਦੀ ਇੰਨੀ ਨਿਮਰਤਾ ਭਰੇ ਬਚਨ ਨੂੰ ਸੁਣ ਕੇ ਰੋਣ ਹੀ ਲੱਗ ਪਿਆ। ਉਸਨੇ ਕਿਹਾ ਕਿ ਬਾਬਾ ਜੀ, ਮੈਂ ਪਾਪੀ ਹਾਂ, ਮੈਨੂੰ ਬਖਸ਼ ਲਵੋ, ਮੈਂ ਤਾਂ ਭੁੱਲਿਆ ਹੀ ਰਿਹਾ। ਬਾਬਾ ਜੀ ਨੇ ਫਰਮਾਇਆ ਕਿ ਗੁਰਮੁਖਾ, ਤੂੰ ਅੰਮ੍ਰਿਤ ਛਕ ਲੈ ਤੇ ਤੂੰ ਨਿਤਨੇਮ ਕਰਿਆ ਕਰ, ਨਾਲੇ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਸਾਹਿਬਾਂ ਦੇ ਦਰਸ਼ਨ ਕਰਿਆ ਕਰ ਤੇ ਪੂਰਨਮਾਸ਼ੀ ਤੇ ਇੱਥੇ ਹਾਜ਼ਰੀ ਭਰਿਆ ਕਰ, ਨਾਲੇ ਸੇਵਾ ਕਰਿਆ ਕਰ। ਤੇਰੇ ਸਾਰੇ ਕਾਰਜ ਹੀ ਰਾਸ ਹੋ ਜਾਣਗੇ। ਤੈਨੂੰ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹੀ ਲੈ ਕੇ ਆਈ ਹੈ, ਕਿਉਂਕਿ ਹੁਣ ਤੇਰੇ ਪਾਪ ਪਾਸੇ ਹੋ ਗਏ ਹਨ, ਤੇਰੇ ਪਾਪਾਂ ਦਾ ਪਲੜਾ ਹੌਲਾ ਹੋ ਗਿਆ ਹੈ। ਉਸ ਗਵਾਂਢੀ ਨੇ ਬਾਬਾ ਜੀ ਨੂੰ ਸਤ ਬਚਨ ਕਿਹਾ ਤੇ ਅੰਮ੍ਰਿਤ ਛਕ ਕੇ ਉਹ ਬਾਬਾ ਜੀ ਦੀ ਸੰਗਤ ਕਰਨ ਲੱਗ ਪਿਆ, ਹਰ ਰੋਜ਼ ਨਿਤਨੇਮ ਕਰਨ ਲੱਗ ਪਿਆ ਤੇ ਨਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਲੱਗਿਆ। ਉਸ ਨਾਸਤਕ ਬੰਦੇ ਦੀ ਜ਼ਿੰਦਗੀ ਦਾ ਪਲਟਾ ਆ ਗਿਆ। ਸਾਧ ਸੰਗਤ ਜੀ, ਜੇ ਅਸੀਂ ਹਰ ਰੋਜ਼ ਨਿਤਨੇਮ ਕਰਨ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਨਹੀਂ ਕਰਦੇ, ਹੁਕਮਨਾਮਾ ਨਹੀਂ ਸੁਣਦੇ, ਨਾ ਹੀ ਹੁਕਮਨਾਮਾ ਪੜ੍ਹਦੇ ਹਾਂ, ਤਾਂ ਇਹ ਇੱਕ ਬਹੁਤ ਵੱਡੀ ਕਮੀ ਹੈ। ਇਸ ਕਮੀ ਦੇ ਕਰਕੇ ਸਾਡੇ ਕਾਰਜ ਰਾਸ ਨਹੀਂ ਹੁੰਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨੇ ਬਹੁਤ ਹੀ ਜ਼ਰੂਰੀ ਹਨ। ਹੁਣ ਦੇਖੋ, ਜਿਹੜਾ ਬੰਦਾ ਪੂਰਾ ਨਾਸਤਕ ਸੀ, ਉਹ ਬਹੁਤ ਨਿੰਦਿਆ ਕਰਦਾ ਸੀ, ਉਹ ਕਿਸੇ ਦੇ ਵੀ ਸਮਝਾਏ ਤੇ ਨਹੀਂ ਸਮਝਦਾ ਸੀ। ਉਸ ਨੂੰ ਬਿਨਾਂ ਕੁਝ ਕਹੇ ਤੋਂ ਹੀ ਉਹ ਗੁਰੂ ਸਾਹਿਬਾਂ ਦੀ ਮਿਹਰ ਨਾਲ ਸਿੱਧੇ ਰਸਤੇ ਤੇ ਆ ਗਿਆ। ਗੁਰੂ ਸਾਹਿਬਾਂ ਦੇ ਦਰਸ਼ਨ ਕਰਕੇ ਜੇ ਕਿਸੇ ਪਾਪੀ ਨਾਸਤਕ ਬੰਦੇ ਦੇ ਮੱਥੇ ਲੱਗਦੇ ਹਾਂ, ਤਾਂ ਉਸ ਦੀ ਜ਼ਿੰਦਗੀ ਦਾ ਵੀ ਪਲਟਾ ਆ ਜਾਂਦਾ ਹੈ, ਉਸ ਦੇ ਵੀ ਪਾਪ ਪਾਸੇ ਹੋ ਜਾਂਦੇ ਹਨ ਤੇ ਉਹ ਵੀ ਸਿੱਧੇ ਰਸਤੇ ਤੇ ਤੁਰ ਪੈਂਦਾ ਹੈ। ਇਸ ਲਈ ਜੇ ਕਿਸੇ ਨੂੰ ਸਿੱਧੇ ਰਸਤੇ ਤੇ ਲਿਆਉਣਾ ਹੈ ਤਾਂ ਇਸ ਜੁਗਤੀ ਨੂੰ ਵਰਤਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।